ਹਾਂਜੀ, ਆਹ ਆਪਾਂ ਇੱਥੇ ਸੈਟਿੰਗ ਕਰ ਲਈ ਆ, ਤੰਬੂ ਤੰਬੂ ਜਿਹਾ ਬਣਾ ਲਿਆ ਆਪਣਾ, ਤੇ ਹੁਣ ਅਸੀਂ ਚੱਲੇ ਆ ਵੀ ਧਰਨੇ ਤੇ। ਆਹ ਬੰਦੇ ਸਾਰੇ ਹੈਗੇ ਤਿਆਰ ਆਪਣੇ, ਤੇ ਇੱਥੋਂ ਦੱਸਦੇ ਆ ਕਿੰਨਾ ਕੁ ਵਾਟ ਆ ਵੀ?
ਸਾਢੇ ਚਾਰ ਪੰਜ ਕਿਲੋਮੀਟਰ।
ਠੀਕ ਆ, ਠੀਕ ਆ। ਤੇ ਚੱਲਦੇ ਆ ਫਿਰ ਆਪਾਂ ਉੱਥੇ, ਤੁਹਾਨੂੰ ਵੀਡੀਓ ਬਣਾਵਾਂਗੇ ਫੇਰ ਹਨਾ।
ਲੜ ਮੇਰੀ ਕੱਲਾ ਏ ਕਿਸਾਨ ਨੀ ਉਹ ਭੇਜਿਆ, ਨਾਲ ਖੜੀਆਂ ਨੇ ਬਾਂਗੇ ਭਰਾਵਾਂ। ਮੋਦੀ ਦੀ ਮਕਾਨ ਦੇਣ ਲਈ ਆਈਆਂ ਚੱਲ ਕੇ ਪੰਜਾਬ ਤੋਂ ਨੇ ਮਾਵਾਂ। ਇਹ ਮੋਦੀ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਏ ਦਿੱਲੀ, ਅੱਠ ਤਰੀਕ ਹੋ ਗਈ ਅੱਜ। ਸੁਬਾਹ ਆਪਾਂ ਤਿੰਨ ਕੁ ਵਜੇ ਪਹੁੰਚ ਗਏ ਸੀਗੇ ਤੇ ਅੱਜ ਹੈਗਾ ਪਹਿਲਾ ਦਿਨ ਆਪਣਾ ਇੱਥੇ ਪ੍ਰੋਟੈਸਟ ਦੇ ਵਿੱਚ। ਆਪਾਂ ਸੱਤ ਤਰੀਕ ਨੂੰ ਤੁਰੇ ਸੀਗੇ ਤੇ
ਇਹ ਸਾਨੂੰ ਗੁਰੂ ਨਾਨਕ ਨੇ ਸਿਖਾਇਆ ਸੀ, ਇਸ ਵਾਸਤੇ ਦਿੱਲੀ ਦੀ
ਆਹ ਹੈਗਾ ਵਿਊ ਆ ਇੱਥੇ, ਮੇਨ ਸਟੇਜ ਲੱਗੀ ਹੋਈ ਹੈ ਜਿਹੜੀ। ਬਾਕੀ ਉਧਰ ਪਿੱਛੇ ਟਰੈਕਟਰ ਵਗੈਰਾ ਵੀ ਤੁਹਾਨੂੰ ਦਿਖਾਵਾਂਗੇ ਹਨਾ। ਤੇ ਬਹੁਤ ਧੂੜ ਮਿੱਟੀ ਪਈ ਵੀ, ਜਿਹੜੇ ਛੱਬੀ ਤਰੀਕ ਦੇ ਆਏ ਹੋਏ ਆ ਬੰਦੇ, ਉਵੇਂ ਹੀ ਖੜੇ ਆ ਟਰੈਕਟਰ ਹਨਾ। ਤੇ ਪੱਕਾ ਜਾਣੀ ਦੀ ਆਪਣੇ ਤਰਪਾਲਾਂ ਤਰਪੂਲਾਂ ਲਾ ਕੇ ਬੈਠਣ ਦਾ ਪ੍ਰਬੰਧ ਸਾਰਾ ਪੱਕਾ ਹੀ ਕੀਤਾ ਹੋਇਆ ਵਾ। ਆ ਬਈ ਜਿੱਥੇ ਨਾਕਾਬੰਦੀ ਕੀਤੀ ਹੋਈ ਆ ਕੁੰਡਲੀ ਬਾਰਡਰ ਤੇ, ਉਹ ਟਿੱਪਰ ਟੁੱਪਰ ਜੇ ਲਾਏ ਹੋਏ ਆ ਭਰ ਕੇ ਮਿੱਟੀ ਦੇ। ਦਿੱਲੀ ਮੇਂ ਆਪਕਾ ਹਾਰਦਿਕ ਸਵਾਗਤ ਹੈ, ਬੋਰਡ ਲੱਗਾ ਵਾ।
ਕੋਲ ਤੇ ਛੋਟੇ, ਕੋਲ ਤੇ ਬੜੇ ਸਮਝੇ ਮੈਂ।
ਉਹ ਉਧਰ ਸਟੇਜ ਲੱਗੀ ਹੋਈ ਆ ਉਧਰਲੇ ਪਾਸੇ, ਤੇ ਆਹ ਇੱਥੇ ਬੈਰੀਕੇਡਿੰਗ ਕੀਤੀ, ਉਧਰ ਫੌਜ ਮਿਲਟਰੀ ਮੁਲਟਰੀ ਖੜੀ ਆ। ਆਹ ਸੀਨ ਆ ਬਈ ਇੱਥੇ।
ਇਹ ਤਾਂ ਕੋਈ ਬੰਦਾ ਹੀ ਨਹੀਂ ਆਂਦਾ। ਚਲੋ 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 ਭਾਈ, ਸਿੱਧਾ ਨਿਕਲੋ, ਕੋਈ ਸਟਾਪਿੰਗ ਨਹੀਂ, ਕੋਈ ਜਾਮ ਨਹੀਂ।
ਆਹ ਸਟੇਜ ਹੈਗੀ ਆ ਦਿੱਲੀ ਵਾਲੇ ਪਾਸੇ ਸਟੇਜ ਲੱਗੀ ਹੋਈ ਆ, ਉਧਰ ਪੰਜਾਬ ਵਾਲੇ ਪਾਸੇ ਲੱਗੀ ਹੋਈ ਸੀਗੀ। ਇੱਧਰ ਵੀ ਸਾਰਾ ਆਹ ਕ੍ਰਾਸ ਕਰਕੇ ਜਿਹੜੀ ਹੈਗੀ ਆ ਉਹ ਬੈਰੀਕੇਡਿੰਗ ਜੀ ਕੀਤੀ ਹੋਈ ਆ ਪੁਲਿਸ ਦੀ, ਉਹਦੇ ਦੂਜੇ ਪਾਸੇ ਸਟੇਜ ਲੱਗੀ ਹੋਈ ਆ।
ਵਧੀਆ ਖਬਰ ਲਾ ਰਹੇ ਆ ਕਿਸਾਨਾਂ ਦੀ, ਜਿਹੜੀ ਮੋਦੀ ਦੇ ਘਰ ਤੱਕ ਗੱਲ ਪਹੁੰਚਾ ਰਹੇ ਆ, ਉਹਨਾਂ ਦਾ ਅਸੀਂ ਦਿਲਾਂ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਜਿਹੜੇ ਪੱਤਰਕਾਰ ਮੇਰੇ ਵੀਰ।
ਸਭ ਤੋਂ ਵੱਡਾ ਮੋਰਚਾ, ਉਸ ਮੋਰਚੇ ਦੇ ਵਿੱਚ ਸ਼ਾਮਲ ਪੰਜਾਬ ਦੇ ਭਾਰਤ ਦੇ ਕਿਸਾਨ, ਪੂਰੀ ਦੁਨੀਆ ਨੂੰ ਇੱਕ ਮੈਸੇਜ ਦੇਣ ਵਾਲੇ ਕਿ ਅਸੀਂ ਚੱਲ ਕੇ ਸਾਰੇ ਭਾਰਤ ਨੂੰ ਇੱਕ ਕਰਕੇ ਇਸ
ਸ੍ਰੀ ਅਕਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ। ਮੋਦੀ ਮਰ ਗਿਆ, ਮੋਦੀ ਮਰ ਗਿਆ, ਕੰਗਣਾ ਰੰਡੀ ਕਰ ਗਿਆ, ਕੰਗਣਾ ਰੰਡੀ ਕਰ ਗਿਆ। ਪੰਜਾਬ ਹਰਿਆਣਾ ਭਾਈ ਨੇ, ਮੋਦੀ ਦੇ ਜਵਾਈ ਨੇ। ਪੰਜਾਬ ਹਰਿਆਣਾ ਭਾਈ ਨੇ, ਮੋਦੀ ਦੇ ਜਵਾਈ ਨੇ। ਪੰਜਾਬ ਹਰਿਆਣਾ ਭਾਈ ਨੇ, ਮੋਦੀ ਦੇ ਜਵਾਈ ਨੇ। ਸਰਕਾਰਾਂ ਕਰਦੀਆਂ ਕੀ? ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ।
ਮੈਂ ਵਿੱਚੋਂ ਵਿੱਚੋਂ ਕੱਟ ਕੱਟ ਕੇ ਬਣਾਉਣਾ ਹੈਗਾ ਵੀਡੀਓ, ਬਹੁਤ ਜ਼ਿਆਦਾ ਲੰਮਾ ਜਾਣੀ ਦੀ ਹੈਗਾ ਖੜਾ ਵਾ ਹਨਾ, ਆਹ ਜਿਹੜਾ ਗੱਡੀਆਂ ਦਾ ਟਰੈਕਟਰਾਂ ਦਾ ਜਾਮ ਹੈਗਾ ਹਨਾ। ਤੇ ਛੱਬੀ ਤਰੀਕ ਦੇ ਖੜੇ ਹੈਗੇ ਆ ਬਹੁਤ ਸਾਰੇ ਟਰੈਕਟਰ ਜਿਹੜੇ ਹੈ ਨਾ, ਤੇ ਲਗਭਗ ਚਾਰ ਪੰਜ ਕਿਲੋਮੀਟਰ ਇੱਧਰੋਂ ਪਿੱਛੇ ਆ, ਇਦੋਂ ਇਦੋਂ ਇੱਧਰ ਨੂੰ ਸਟੇਜ ਹੈਗੀ ਆ, ਚਾਰ ਪੰਜ ਕਿਲੋਮੀਟਰ ਆ, ਕਾਫੀ ਦੂਰ ਤੁਰ ਕੇ ਜਾਣਾ ਪੈਂਦਾ ਜਾਂ ਜਾਂ ਮੋਟਰਸਾਈਕਲ ਤੇ ਜਾਣਾ ਪੈਂਦਾ ਵਾ। ਤੇ ਇੱਕ ਆਹ ਪੰਪ ਆ ਗਿਆ, ਇੱਕ ਇਦੋਂ ਇਦੋਂ ਵੀ ਅੱਗਾ ਹਾਂ ਦੋ ਪੰਪ ਹੋਰ ਆਉਂਦੇ ਆ, ਕੁੰਡਲੀ ਬਾਰਡਰ ਆ ਇਹ। ਤੇ ਉੱਥੋਂ ਤੱਕ ਨਹੀਂ ਦੋ ਪੰਪ ਸਾਹਮਣੇ ਸਾਹਮਣੇ ਆਉਂਦੇ ਆ, ਉੱਥੋਂ ਤੱਕ ਟ੍ਰੈਫਿਕ ਖੜਾ ਹੈਗਾ ਵਾ। ਆਪਾਂ ਟਰਾਲੀ ਉੱਥੇ ਰੋਕੀ ਹੈਗੀ ਆ, ਤੇ ਹਾਲੇ ਕਾਫੀ ਵਾਟ ਹੋਰ ਪਈ ਆ, ਹਜੇ ਲਗਭਗ ਇੱਕ ਕਿਲੋਮੀਟਰ ਹੋਰ ਪਈ ਆ ਉਧਰ ਗਾਹਾਂ ਜਾਣਾ ਪੰਜਾਬ ਵਾਲੇ ਪਾਸੇ ਨੂੰ, ਉੱਥੇ ਤੱਕ ਗੱਡੀਆਂ ਟਰਾਲੀਆਂ ਖੜੀਆਂ ਵਾ। ਆਹ ਹਰਿਆਣੇ ਤੋਂ ਆਈਆਂ ਹੋਈਆਂ ਜਿਹੜੀਆਂ ਟਰਾਲੀਆਂ, ਦੋ ਦੋ ਹਿੱਸਿਆਂ ਵਾਲੀਆਂ। ਤੇ ਤੇ ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਥੋੜਾ ਜਿਹਾ ਹੋਰ ਐਡ ਕਰਾਂਗੇ ਆਪਾਂ। ਤੇ ਬਸ ਇਹੀ ਰੂਟੀਨ ਹੁੰਦਾ ਜੀ, ਉੱਥੇ ਬੈਠ ਜਾਣਾ ਆਪਣੇ ਜਿਹੜੇ ਪੰਡਾਲ 'ਚ ਜਾ ਕੇ ਹਨਾ, ਪ੍ਰਸ਼ਾਦੇ ਵਗੈਰਾ ਲੰਗਰ ਲੱਗੇ ਹੋਏ ਆ, ਉੱਥੋਂ ਛਕ ਲੈਣੇ ਹੁੰਦੇ ਆ। ਤੇ ਆਪਦੇ ਹੀ ਬਣਾਈ ਜਾਂਦੇ ਵਿੱਚ ਬਹੁਤ ਬੰਦੇ ਹਨਾ। ਤੇ ਉੱਥੇ ਸਟੇਜ ਲੱਗੀ ਆ, ਦੋਨੇ ਪਾਸੇ ਲੱਗੀ ਹੋਈ ਆ। ਲੈ ਵੀ ਖਬਰ ਆਈ ਆ ਹੁਣੇ ਹੁਣੇ, ਲਿਆ ਉਰੇ ਨੂੰ ਕਰ ਫੋਨ। ਤੇ ਆ ਵੀ ਕਹਿੰਦੇ ਵੀ ਵਾਪਸ ਹੋਣਗੇ ਬਿੱਲ ਹਨਾ। ਠੀਕ ਆ, ਕੱਲ ਨੂੰ ਘਰਾਂ ਨੂੰ ਤਾਂ ਨੀ ਜਾਣਾ ਤਾਂ ਨਹੀਂ, ਐਡੀ ਛੇਤੀ ਨਹੀਂ ਜਾਣਾ ਆਪਾਂ ਨਾ, ਦੱਸੋ ਜਾਣਾ ਤਾਂ ਨਹੀਂ ਹਲੇ?
ਨਾ ਬਾਈ, ਕਿਸੇ ਨੇ
ਹਾਂ ਆਪਾਂ ਇਹ ਹਾਂ ਜਦੋਂ ਇਹ ਮੁੱਕਰ ਵੀ ਸਕਦਾ, ਫੈਸਲਾ ਹੋਏ ਤੋਂ ਜਾਣਾ ਆਪਾਂ ਹਨਾ ਵੀ, ਸਹੀ ਗੱਲ ਆ।
ਮੁੱਕਰ ਸਕਦਾ, ਮੁੱਕਰ
ਲੈ ਵੀ ਸਾਡਾ ਤਾਂ ਫੈਸਲਾ ਵੀ ਇਹੀ ਆ, ਵੀ ਹਾਂ ਹਜੇ ਅਸੀਂ ਅਸੀਂ ਨਹੀਂ ਜਾਂਦੇਗੇ ਵੀ ਜਦੋਂ ਆਹ ਵੀ ਪੱਕੇ ਪੈ ਗਏ ਨਾ
ਰਹਿ ਕੇ ਚੱਲਾਂਗੇ
ਦਈ ਜਾਂਦੇ ਆ ਖਬਰਾਂ ਦਈ ਜਾਂਦੇ ਕਹੇ ਜੇ।
ਹੈਂ, ਹਾਂ ਖਬਰਾਂ ਦਈ ਜਾਂਦੇ ਆ ਨਾ, ਇਹ ਢਿੱਲੇ ਪਾਉਂਦੇ ਆਪਾਂ ਨੂੰ।